ਹਾਲਾਤ ਬਹੁਤ ਮਾੜੇ ਨੇ। ਪਾਣੀ ਹੁਣ ਉਤਰ ਗਿਆ ਇੱਕ ਤਰ੍ਹਾਂ, ਹੁਣ ਬਿਮਾਰੀਆਂ ਫੈਲਣ ਗਈਆਂ ਨੇ, ਬੱਚੇ ਬਿਮਾਰ ਹੋਣ ਡਏ ਆ। ਘਰਾਂ ਦੇ ਵਿੱਚੋਂ ਜਿੰਨੀ ਮਿੱਟੀ ਸੀ, ਸਾਰੀ ਦਰਿਆ ਖੋਰ ਲੱਗਿਆ।
ਪੰਜਾਬ ਦੇ ਵਿੱਚ ਹੜ੍ਹਾਂ ਨੇ ਪਹਿਲਾਂ ਰੱਜ ਕੇ ਤਬਾਹੀ ਮਚਾਈ ਤੇ ਹੁਣ ਜਿਵੇਂ-ਜਿਵੇਂ ਸਤਲੁਜ ਦੇ ਵਿੱਚ ਪਾਣੀ ਦਾ ਪੱਧਰ ਘਟ ਰਿਹਾ ਹੈ ਤਾਂ ਲੋਕਾਂ ਦੀਆਂ ਮੁਸੀਬਤਾਂ ਘਟਣ ਦੀ ਥਾਂ ਵੱਧ ਰਹੀਆਂ ਨੇ। ਇਹ ਜੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਹ ਫਿਰੋਜ਼ਪੁਰ ਦੇ ਹੜ੍ਹ ਪ੍ਰਭਾਵਿਤ ਪਿੰਡ ਹਮਦ ਚੱਕ ਦੀਆਂ ਨੇ, ਜਿੱਥੇ ਸਥਿਤੀ ਕਾਫੀ ਖਰਾਬ ਹੈ। ਤਸਵੀਰਾਂ ਸਾਫ਼ ਬਿਆਨ ਕਰ ਰਹੀਆਂ ਨੇ ਕਿ ਹੜ੍ਹ ਤੋਂ ਬਾਅਦ ਲੋਕਾਂ ਦੇ ਘਰਾਂ ਦੇ ਵਿੱਚ ਕੀਚੜ ਭਰਿਆ ਹੋਇਆ ਹੈ। ਘਰਾਂ ਦੀਆਂ ਕੰਧਾਂ ਦੇ ਵਿੱਚ ਤਰੇੜਾਂ ਸਾਫ਼ ਨਜ਼ਰ ਆ ਰਹੀਆਂ ਨੇ ਤੇ ਕਾਫੀ ਸਾਰੇ ਲੋਕਾਂ ਦੇ ਘਰ ਤਾਂ ਢਹਿ ਵੀ ਚੁੱਕੇ ਨੇ। ਹਮਦ ਚੱਕ ਦੇ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਸਨੀਕਾਂ ਨੇ ਦੱਸਿਆ ਹੈ ਕਿ ਜਦੋਂ ਪਾਣੀ ਪਹਿਲੀ ਵਾਰ ਆਇਆ ਸੀ ਤਾਂ ਬਹੁਤ ਔਖਾ ਹੋਇਆ ਸੀ। ਹੁਣ ਜਦੋਂ ਇਹ ਘਟ ਗਿਆ ਹੈ ਤਾਂ ਸਥਿਤੀ ਸੁਧਰਨ ਦੀ ਥਾਂ ਹੋਰ ਵੀ ਵਿਗੜ ਗਈ ਹੈ। ਘਰਾਂ ਦੇ ਵਿੱਚੋਂ ਮਿੱਟੀ ਖਿਸਕ ਗਈ ਹੈ, ਜਿਸ ਕਾਰਨ ਉਹ ਢੇਰ ਹੋ ਰਹੇ ਨੇ। ਕੰਧਾਂ ਦੇ ਵਿੱਚ ਤਰੇੜਾਂ ਦਿਖਾਈ ਦੇ ਰਹੀਆਂ ਨੇ ਤੇ ਕੰਧਾਂ ਢਹਿ ਰਹੀਆਂ ਨੇ। ਖੜ੍ਹਾ ਪਾਣੀ ਮੱਛਰਾਂ ਰਾਹੀਂ ਕਈ ਤਰ੍ਹਾਂ ਦੀਆਂ ਬਿਮਾਰੀਆਂ ਨੂੰ ਫੈਲਾ ਰਿਹਾ ਹੈ।
ਤੁਹਾਡਾ?
ਸਤਿ ਸ੍ਰੀ ਅਕਾਲ ਸਰ ਜੀ।
ਕੀ ਨਾਮ ਹੈ ਤੁਹਾਡਾ?
ਸੁਰਜੀਤ ਸਿੰਘ ਜੀ।
ਸੁਰਜੀਤ ਸਿੰਘ ਜੀ, ਕੀ ਹਾਲਾਤ ਹੈ? ਪਹਿਲਾਂ ਪਾਣੀ ਸੀਗਾ, ਹੁਣ ਕੀ ਹਾਲਾਤ ਹੈ?
ਹਾਲਾਤ ਬਹੁਤ ਮਾੜੇ ਨੇ। ਪਾਣੀ ਹੁਣ ਉਤਰ ਗਿਆ ਇੱਕ ਤਰ੍ਹਾਂ, ਹੁਣ ਬਿਮਾਰੀਆਂ ਫੈਲਣ ਗਈਆਂ ਨੇ। ਹੁਣ ਮੱਛਰ ਵੱਢੀ ਜਾਣ ਡਏ ਆ, ਬੱਚੇ ਬਿਮਾਰ ਹੋਣ ਡਏ ਆ, ਬੜੇ ਦੁਨੀਆ ਦੇ ਮੰਦੇ ਹਾਲ ਆ, ਬੱਚਿਆਂ ਦੇ ਬੜੇ ਮੰਦੇ ਹਾਲ ਆ।
ਘਰਾਂ ਦੀਆਂ ਦੀਵਾਰਾਂ ਡਿੱਗ ਪਈਆਂ।
ਘਰਾਂ ਦੀਆਂ ਦੀਵਾਰਾਂ ਡਿੱਗ ਪਈਆਂ, ਘਰ ਪਾਟ ਗਏ, ਲੋਕਾਂ ਦੀ ਕੋਠੀਆਂ ਪਾਟ ਗਈਆਂ। ਪਿੰਡ ਹਮਚੱਕ ਦੇ ਸਾਰਾ ਕੁਝ ਨੁਕਸਾਨ ਹੋ ਗਿਆ, ਫਸਲ ਵੀ, ਫਸਲ ਮਰ ਗਿਆ ਤੇ ਘਰਾਂ ਦੇ ਵਿੱਚੋਂ ਜਿੰਨੀ ਮਿੱਟੀ ਸੀ, ਸਾਰੀ ਦਰਿਆ ਖੋਰ ਲੱਗਿਆ। ਫਿਰ ਕਿ ਦੁਬਾਰੀਆਂ ਮਿੱਟੀਆਂ ਪਾਈ ਜਾਂਦੇ ਆ।
ਬੜੇ ਹਾਲਾਤ ਮਾੜੇ।
ਬਹੁਤ ਮਾੜੇ ਨੇ।
ਕੀ ਹਾਲਾਤ ਕੀ ਹੈ?
ਪਾਣੀ ਬਹੁਤ ਆ ਰਿਹਾ ਸੀ।
ਅੱਛਾ।
ਤੇ ਛੱਤਾਂ ਤੇ ਬੈਠੇ ਸਾਰੀ ਦੁਨੀਆ ਹੀ।
ਹੁਣ ਪਾਣੀ ਉਤਰਿਆ ਹੈਗਾ, ਕੀ ਹਾਲਾਤ ਹੈਗੇ ਆ?
ਹਾਲਾਤ ਬਹੁਤ ਮਾੜੇ ਨੂੰ।
ਸਾਰੇ ਘਰਾਂ ਦੇ ਵਿੱਚ ਮਿੱਟੀ ਮਿੱਟੀ।
ਹਾਂ, ਮਿੱਟੀ ਮਿੱਟੀ ਹੋ ਗਈ।
ਕਿੰਨਾ ਕੁ ਔਖਾ ਹੋਇਆ ਪਿਆ?
ਬਹੁਤ ਔਖੇ ਹੋਏ।
ਕਈ ਘਰਾਂ ਦੀਆਂ ਕੰਧਾਂ ਡਿੱਗੀਆਂ ਹੈਗੀਆਂ।
ਕੰਧਾਂ ਡਿੱਗੀਆਂ, ਕੋਠੀਆਂ ਪਾਟ ਗਈਆਂ, ਬਿਮਾਰੀਆਂ ਫੈਲਰ ਗਈਆਂ, ਬੱਚੇ ਬਿਮਾਰ ਹੋਏ ਪਏ ਨੂੰ, ਕਿਸੇ ਨੂੰ ਗਲ ਏ, ਕਿਸੇ ਨੂੰ ਬੁਖਾਰ ਏ, ਤੇ ਬੜਾ ਮੰਦਾ ਹਾਲ ਏ। ਬੱਚਿਆਂ ਨੂੰ ਕਦੇ ਲਿਜਾਵੀ ਦਾ ਮੱਲਾਂ ਵਾਲੇ, ਕਦੇ ਸ਼ਹਿਰ ਲਿਜਾਵੀ ਦਾ, ਬਹੁਤ ਮੰਦਾ ਹਾਲ ਏ।
ਕੀ ਨਾਮ ਹੈ ਤੁਹਾਡਾ?
ਮੇਰਾ ਬਚਨੋ ਬਾਈ।